ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਗਗਨ ਵੀਰ ਹੋਣਾ ਕੋਲ ਆਏ ਆ ਤੇ ਫਤਿਹਗੜ੍ਹ ਚੂੜੀਆਂ ਵੀਰ ਜੀ ਉਹਨਾਂ ਨੂੰ ਬਿਲਕੁਲ ਨਾਲ ਹੀ ਆ, ਜਿਹੜਾ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਮੱਝਾਂ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਤੇ ਹਮੇਸ਼ਾ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ ਚੰਗੀਆਂ ਮੱਝਾਂ ਹੁੰਦੀਆਂ, ਚੰਗੇ ਦੁੱਧ ਵਾਲੀਆਂ। ਅੱਜ ਵੀ ਤੁਹਾਨੂੰ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਮਗਰ ਵੀ ਕੱਟੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਬਾਬਾ ਜੀ, ਕਿਰਪਾ।
ਹੋਰ ਕਿਵੇਂ ਚੱਲੀ ਜਾਂਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ, ਬਾਬੇ ਦੀਪ ਸਿੰਘ ਦੀ ਕਿਰਪਾ ਵਾ, ਮਾਲ ਆਈ ਜਾਂਦਾ, ਵਿਕੀ ਜਾਂਦਾ ਨਾਲ।
ਠੀਕ ਹੈ, ਸ਼ੈੱਡ should ਪਾਈ ਜਾਂਦੇ ਜੇ ਫਿਰ?
ਹਾਂਜੀ, ਸ਼ੈੱਡ ਐਤਕਾਂ ਇਹ ਪਰਸੋਂ ਜੋ ਅਸੀਂ ਬਣਾਇਆ ਸੀ, ਆਹ ਹੁਣ ਰਹਿ ਗਿਆ ਥੋੜਾ ਜਿਹਾ, ਟੀਨਾਂ ਪਈਆਂ, ਉਹ ਵੀ ਬਣਾ ਦੇਣਾ ਵਾ।
ਠੀਕ ਹੈ, ਐਰ ਕੇ ਤਾਈਆਂ ਵੀ ਦਿਨ ਪਾਤੇ ਨਾ ਵਿੱਚ।
ਹਾਂਜੀ, ਆਹੋ, ਐਤਕਾਂ ਮੈਂ ਤਾਂ ਹੀ ਥੋੜੇ ਦਿਨ ਪੈ ਗਏ ਵੀਡੀਓ ਨੂੰ।
ਠੀਕ ਹੈ, ਤੇ ਅੱਜ ਮੱਝਾਂ ਫਿਰ ਚੰਗੇ ਦੁੱਧ ਵਾਲੀਆਂ,
ਹਾਂਜੀ ਹਾਂਜੀ। ਝੋਟੀਆਂ ਸੋਹਣੀਆਂ ਸਾਰੀਆਂ ਵਧੀਆ, ਘਰ ਰੱਖਣ ਵਾਲੀਆਂ ਝੋਟੀਆਂ ਵਾ।
ਤੇ ਜਿਸ ਤਰ੍ਹਾਂ ਹਰ ਵਾਰੀ ਨੀਲੀ ਕੋਈ ਨਾ ਕੋਈ ਪਾਉਣੀ ਹੁੰਦੀ ਕਿ ਪੱਕੇ।
ਹਾਂਜੀ, ਕੋਈ ਲਿਆਉਣੀ ਪੈਂਦੀ, ਤੁਹਾਨੂੰ ਪਤਾ ਡਿਮਾਂਡ ਲੋਕਾਂ ਦੀ ਨੀਲੀ ਦੀ ਬੜੀ ਆ, ਫਿਰ ਲੈ ਆਈਦੀ ਇੱਕ ਅੱਧੀ ਲੱਭ ਲੁੱਭ ਕੇ ਵਧੀਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਆਪਣਾ ਨਾਮ ਗਗਨਦੀਪ ਸਿੰਘ ਤੇ ਪਿੰਡ ਆਪਣਾ ਝੰਜੀਆਂ, ਫਤਿਹਗੜ੍ਹ ਚੂੜੀਆਂ ਦੇ ਨਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਠੀਕ ਹੈ, ਚਲੋ ਪਹਿਲਾਂ ਫਿਰ ਆਹ ਨੀਲੀ ਦੀ ਝੋਟੀ ਤੋਂ ਸ਼ੁਰੂਆਤ ਕਰੀਏ ਆਪਾਂ।
ਹਾਂਜੀ ਹਾਂਜੀ, ਆ ਨੀਲੀ ਦੀ ਝੋਟੀ ਬਾਬਾ ਜੀ, ਦੂਜੇ ਸੂਏ।
ਠੀਕ ਆ,
ਠੀਕ ਹੈ ਜੀ। ਦੁੱਧ ਇਸ ਟਾਈਮ ਇਹਦੇ ਥੱਲੇ ਗਿਆਰਾਂ ਸਾਢੇ ਗਿਆਰਾਂ ਕਿਲੋ ਤਿਆਰ ਆ, ਮਗਰ ਕੱਟੀ ਇਹਦੀ।
ਮਗਰ ਕੱਟੀ ਵੀ ਨੀਲੀ ਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ। ਹਾਂ,
ਤੇ ਸਾਂਭੀ ਸੁੰਭੀ ਚੰਗੀ ਆ, ਸਾਂਭੀ ਪੂਰੀ ਰੀਝ ਨਾਲ ਵਾ। ਬਾਕੀ ਕੱਦ ਨੋਰਮਲ ਹੀ ਆ, ਜਿਹੜਾ ਆਮ ਜਿਸ ਤਰ੍ਹਾਂ ਆਪਣੇ ਘਰਾਂ 'ਚ ਮੱਝਾਂ ਹੁੰਦੀਆਂ ਉੱਦਾਂ ਹੀ ਕੱਦ ਆ, ਥੋੜਾ ਡਰਦੀ ਆ।
ਡਰਦੀ ਬੜਾ
ਬਾਕੀ ਥੱਲਿਓਂ ਬੜੀ ਸਫਾਈ ਜਿਹਾ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ। ਜਦੋਂ ਵੀ ਆਈਦਾ ਸੋਹਣੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ, ਚੰਗੇ ਸੋਹਣੇ ਥਣ ਹਵਾਨੇ ਵਾਲੀਆਂ।
ਆ, ਮੂੰਹ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਸਾਡੇ ਬਟਾਲੇ ਦਾ ਝੋਟਾ ਸੀ ਜਿਹਦੀ ਕੱਟੀ ਆ ਇਹ।
ਬਾਕੀ ਇਹ ਆ ਕਿ ਇਹੋ ਜਿਹੀ ਝੋਟੀ ਤੋਂ ਗਾਂਹ ਬੱਚੇ ਵੀ ਚੰਗੇ ਆ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਥੋੜੀ ਜਿਹੀ ਵੀਰ ਜੀ ਸਿੱਧੀ ਤੋਰ ਦਿਓ ਇਦਾਂ ਨਾ, ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ। ਆ ਜਾਓ, ਲੈ ਲੈ ਜਾਓ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ। ਤੇ ਮਗਰ ਕੱਟੀ ਵੀ ਨੀਲੀ ਦੀ ਆ। ਗਿਆਰਾਂ ਸਾਢੇ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਪੱਕਾ।
ਗਿਆਰਾਂ ਸਾਢੇ ਗਿਆਰਾਂ ਲੀਟਰ ਬਾਬਾ ਜੀ ਦੁੱਧ ਦੇ ਥੱਲੇ ਤਿਆਰ ਆ।
ਅੱਛਾ
ਇਹਦਾ ਤੁਹਾਨੂੰ ਮੁੱਲ ਦੱਸਨੇ ਆ ਬੱਚਾ ਲਵਾ ਕੇ ਲਾਸਟ ਦੇ ਉੱਤੇ।
ਅੱਛਾ
ਠੀਕ ਹੈ ਬਾਬਾ ਜੀ, ਇਹਨੂੰ ਬੱਚਾ ਲਵਾ ਕੇ ਫਿਰ ਪਸਮਾ ਕੇ ਤੋੜ ਕੇ ਇਹਦਾ ਮੁੱਲ ਦੱਸਦੇ ਆ।
ਅੱਛਾ, ਇਹਦਾ ਮੁੱਲ ਐਂਡ ਤੇ ਦੱਸਣਾ ਵਾ, ਦੱਸਣਾ ਹੈਗਾ ਵਾ ਇਹਦਾ ਮੁੱਲ, ਪਰ ਤੁਹਾਨੂੰ ਐਂਡ ਤੇ ਦੱਸਾਂਗੇ।
ਹਾਂਜੀ, ਐਂਡ ਤੇ ਦੱਸਦੇ ਆ। ਹਾਂਜੀ, ਐਂਡ ਤੇ ਦੱਸਾਂਗੇ।
ਉਹ ਤੋਂ ਪਹਿਲਾਂ ਤੁਹਾਨੂੰ ਆਹ ਵਾਲੀ ਮੱਝ ਦਿਖਾ ਦਈਏ।
ਆਹ ਬੋਲੀ ਮੱਝ ਆ ਬਾਬਾ ਜੀ, ਐਤਕਾ ਤੀਜੇ ਸੂਏ ਸੂਈ ਜੋ ਆ।
ਠੀਕ ਹੈ, ਅੱਖਾਂ ਦੋਵੇਂ ਇਹਦੀਆਂ, ਇੱਕ ਜ਼ਿਆਦਾ ਬਿੱਲੀ ਆ, ਇੱਕ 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 ਘੱਟ ਆ ਥੋੜੀ ਜਿਹੀ।
ਹਾਂਜੀ, ਦੋਵਾਂ ਦੇ ਇੱਕ ਜਿਆਦੀ ਬਿੱਲੀ, ਇੱਕ ਤੇ ਆਹ ਜਵਾਬ ਹੈਗਾ। ਹਾਂਜੀ, ਇਹਨੂੰ ਸੂਈ ਨੂੰ ਅੱਜ ਬਾਰ੍ਹਵਾਂ ਦਿਨ ਜੋ, ਤੇ ਇਹਦੇ ਥੱਲੇ ਬਾਬਾ ਜੀ ਤੇਰਾਂ ਚੌਦਾਂ ਦੇ ਵਿੱਚ ਦੁੱਧ ਆ ਐ ਤਿਆਰ ਜਿਹੜਾ ਇਸ ਟਾਈਮ, ਭਾਵੇਂ ਦੋ ਵਾਰੀ ਤਿੰਨ ਵਾਰੀ ਕੋਈ ਚੋਲੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? ਅੱਛਾ, ਤਿਆਰ ਜਿਹੜਾ ਬਿਲਕੁਲ। ਅੱਛਾ,
ਬਾਕੀ ਇਹਦਾ ਮੱਝ ਦਾ ਥਣ ਭਾਂਡਾ ਤੁਸੀਂ ਵੇਖਿਓ ਤੋਰ ਕੇ, ਬਹੁਤ ਸੋਹਣਾ ਥਣ ਭਾਂਡਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਕੱਢੂ ਸੋਲਾਂ ਸਤਾਰਾਂ ਲੀਟਰ, ਵੱਡੀ ਮੈਂ ਵਾਂ, ਡੇਅਰੀ ਵਾਲੀ ਹੈ।
ਅੱਛਾ, ਤੇ ਆ ਇਹਦੇ ਇਹਦੀ ਕੱਟੀ ਆ ਜਿਹੜੀ, ਬਾਰਾਂ ਕੁ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋ ਗਏ ਆ।
ਹਾਂਜੀ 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 ਆਹ ਕੱਟੀ। ਹਾਂਜੀ,
ਕੱਦ ਕਾਠ ਪੱਖੋਂ ਚੰਗੀ ਆ ਇਹ,
ਚੰਗੀ ਕੱਦ ਮਾਰ ਕੇ।
ਤੇ ਥੱਲਿਓਂ ਵੀ ਜਿਹੜੀ ਚੰਗੀ ਤਿਆਰ ਹੋਈ ਆ।
ਐ ਵੇਖੋ ਬਾਬਾ ਜੀ, ਪਾਂਡੀ ਪਾਈ ਝੋਟੀ ਨੇ, ਚਵਾ ਬਹੁਤ ਪੋਲਾ ਫਿਰ।
ਇੱਕ ਵਾਰੀ ਉਧਰ ਨੂੰ ਤੋਰ ਦੋ ਸਿੱਧੀ।
ਲਓ,
ਲੈ ਜੀ,
ਕੱਦ ਕਾਠ ਵਾਲੀ ਬਾਬਾ ਜੀ ਪੂਰੀ ਪਾ।
ਕੱਦ ਕਾਠ ਚੰਗਾ ਉੱਚਾ, ਦੁੱਧ ਵਾਲੀ ਆ ਜਿਹੜੀ ਮੱਝ ਵੀ, ਡੇਅਰੀਆਂ 'ਚ ਚੋਣ ਵਾਲੀ ਮੱਝ ਆ।
ਇਹ ਸ਼ੌਂਕ ਨਾਲ ਸੰਭੀ ਕਿਸੇ ਨੇ।
ਸਾਂਭੀ ਸੁੰਭੀ ਇਹ ਵੀ ਚੰਗੀ ਆ। ਜਦੋਂ ਵੀ ਆਈਦਾ ਚੰਗੀਆਂ ਸੋਹਣੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ।
ਮਗਰ ਵੀ ਕੱਟੀ ਬਾਬਾ ਜੀ ਇਹਦੇ ਬਹੁਤ ਸੋਹਣੀ, ਟੀਕੇ ਦੀ ਕੱਟੀ ਆ।
ਮਗਰ ਵੀ ਇਹਦੇ ਕੱਟੀ ਆ।
ਕੱਟੀ ਬੜੀ ਕੱਦ ਕਾਠ ਵਾਲੀ, ਉਹ ਕਿੱਦਾਂ ਰਾਜੀ ਹੁੰਦੀ।
ਹਾਂ ਦੇਖ ਸਕਦੇ ਜੀ, ਆਹ ਕੱਟੀ ਜੀ ਜਿਹੜੀ ਇਹਦੇ ਮਗਰ, ਤੇ ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਬਹੁਤ ਸੋਹਣਾ ਬਾਬਾ ਜੀ ਚਵਾਅ ਆ ਇਹਦਾ।
ਤੇ
ਇਸ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਆ, ਤੇ ਮੁੱਲ ਇਹਦਾ ਬਾਬਾ ਜੀ ਮੰਗਣ ਨੂੰ ਤਾਂ ਭਾਵੇਂ ਡੇਢ ਮੰਗੀ ਜਾਓ, ਤੇ ਸਵਾ ਲੱਖ ਦੀ ਦੇ ਦਈਏ,
ਠੀਕ ਆ। ਅੱਛਾ, ਸਵਾ ਲੱਖ ਜਾਂ ਵੀ ਕਰਦੀ ਹੈ ਥੋੜਾ ਬਹੁਤਾ ਮਾਨ।
ਇੱਕ ਵੀਹ ਦੀ ਦੇ ਦਿੰਦੇ ਮੈਂ, ਪੰਦਰਾਂ ਦੀ ਦੇ ਦਾਂਗੇ ਜੇ ਕੋਈ ਆਊ ਵੀਰ ਭਰਾ।
ਅੱਛਾ ਅੱਛਾ,
ਪਰ ਮੱਝ ਜਿਹੜਾ ਖਰੂ ਯਾਦ ਕਰੂ, ਕੱਲੀ ਘਰ ਸਾਂਭੀ ਜਾਊ ਸਾਰਾ, ਇਦਾਂ ਦੀ ਮੱਝ ਆ ਬਾਬਾ ਜੀ।
ਠੀਕ ਆ। ਚਲੋ ਕੋਈ ਫੋਨ ਲਾਵੇ ਮੌਕੇ ਤੇ ਮਾਨਤਾ ਹੋਰ ਕਰ ਦੇ।
ਕਰ ਲਾਂਗੇ ਮਾਨਤਾਨ ਕਰ ਦਾਂਗੇ, ਵਧੀਆ ਮਾਨਤਾਨ ਕਰ ਦਾਂਗੇ। ਇਹ ਡੇਅਰੀਆਂ ਵਾਲੀ ਉਹਦਾ ਮੱਝ ਆ, ਕਿਸੇ ਨੇ ਸਾਂਭੀ ਲਿਆ ਕੇ ਚੰਗੀ ਵਧੀਆ।
ਠੀਕ ਠੀਕ, ਕਿਉਂਕਿ ਇਹਦਾ ਢਾਂਚਾ ਵੀ ਚੰਗਾ ਵਾ, ਸਾਂਭੀ ਸੁੰਭੀ ਵੀ ਚੰਗਾ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਕੱਦ ਕਾਠ ਵਾਲੀ ਮੱਝ ਬਹੁਤ ਸੋਹਣੀ। ਇਹ ਝੋਟੀ ਬਾਬਾ ਚੌਗੀ ਜੋ, ਤੇ ਆਹ ਵੇਖੋ ਛੇਕ ਦਾ ਦੰਦ ਨੇ ਅਜੇ ਕੱਲ ਤੋੜਿਆ ਪਰਸੋਂ, ਆਹ ਵੇਖੋ।
ਠੀਕ ਹੈ। ਹਾਂ ਦੇਖ ਸਕਦੇ, ਪਿਓਰ ਚਾਰ ਦੰਦ ਆ।
ਹਾਂਜੀ, ਪਿਓਰ। ਤੇ ਐਤਕਾਂ ਦੂਜਾ ਸੂਆ ਸੂਣੀ ਆ।
ਦੂਸਰਾ ਸੂਆ ਸੂਣੀ ਆ ਤੇ ਹੈਗੀ ਮੂੰਹੋਂ ਪਿਓਰ ਚਾਰ ਦੰਦ ਆ।
ਹਾਂਜੀ, ਅਜੇ ਹਫਤਾ ਖੜਦੀ ਪੂਰਾ।
ਮਾਵਾਂ ਧੀਆਂ ਇਕੱਠੀਆਂ ਆਈਆਂ ਤੇ ਅੱਗੇ ਉਹਦੀ ਕੱਟੀ ਵੀ ਆਈ ਨਾਲ।
ਹਾਂਜੀ,
ਇਹ ਵੀ ਤਿਆਰ ਹੀ ਆ। ਇਹਦੀ ਕੱਟੀ ਵੀ ਵੀਰ ਜੀ ਉਹਨਾਂ ਨੇ ਪਿਛਲੇ ਸੂਏ ਦੀ ਨਾਲ ਹੀ ਲੈਣਤੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵਿੱਚ। ਹੁਣ ਦੂਸਰਾ ਸੂਆ ਸੂਣੀ ਆ ਤੇ ਹੈਗੀ ਮੂੰਹੋਂ ਪਿਓਰ ਚਾਰ ਦੰਦ ਆ।
ਬਹੁਤ ਸੋਹਣੀ ਝੋਟੀ ਆ ਤੇ ਠੰਡੀ ਇੰਨੀ ਕਰਮਾਂ ਵਾਲੀ, ਜਿੱਥੇ ਮਰਜ਼ੀ ਖਿਲਾਰ ਛੱਡੋ ਇਹਨੂੰ।
ਤੇ ਪਹਿਲਾਂ ਤੇ ਅਖੀਰੀ ਸੂਪੀ ਹੋਣੀ ਆ ਫਿਰ।
ਹਾਂਜੀ, ਖੀਰੀ ਕਿਤੇ ਸੂਪੀ ਪਹਿਲਾਂ
ਕੱਦ ਕਾਠ ਇਹਦਾ ਵੀ ਪੂਰੀਆਂ ਵੱਡੀਆਂ ਮੱਝਾਂ ਜਿੱਡਾ ਵਾ, ਸਾਰੀਆਂ ਮੱਝਾਂ ਦਾ ਕੱਦ ਉੱਚਾ ਵਾ ਇਹਦਾ।
ਵੱਡੀਆਂ ਮੱਝਾਂ ਦਾ ਬਾਬਾ ਜੀ।
ਚੰਗੀ ਰੀਝ ਨਾਲ ਸਾਂਭੀ ਆ ਪਿੱਛੋਂ ਜਿੱਥੋਂ ਵੀ ਆਈ ਆ। ਬਾਕੀ ਸਾਂਭਣ ਦਾ ਵੀ ਮੁੱਲ ਚਲੋ ਪੈਂਦਾ ਵਾ।
ਆਹ ਕੱਟੀ ਝੋਟੀ
ਤੇ ਇਹਨੇ ਦੁੱਧ ਕਿੰਨਾ ਕੁ ਵੀਰ ਜੀ ਚਵਾਇਆ ਜੇ?
ਦੁੱਧ ਵੀ ਜੀ ਪਹਿਲੇ ਸੂਏ ਇਹਨੇ ਤੇਰਾਂ ਕਿਲੋ ਦੁੱਧ ਚਵਾਇਆ।
ਅੱਛਾ
ਆਹ ਕੱਟੀ ਪਹਿਲੇ ਸੂਏ ਦੀ ਤੇਰਾਂ ਮਹੀਨਿਆਂ ਦੀ।
ਅੱਛਾ, ਆਹ ਕੱਟੀ ਆ ਜਿਹੜੀ, ਪਰ ਇਹ ਨਾਲ ਨਹੀਂ ਦੇਣੀ, ਉਤਰੇ ਵਿਖਾਉਂਦੇ ਆ, ਪਰ ਆਮ ਮੱਝਾਂ ਜਿੱਡੀ ਤੇ ਕੱਟੀ ਹੋ ਵੀ ਗਈ ਜੇ।
ਹਾਂਜੀ, ਇਹ ਕੱਟੀ ਤੇਰਾ ਇਹ ਨਹੀਂ ਜੀ ਨਾਲ ਦੇਣੀ, ਪਹਿਲਾਂ ਹੀ ਦੱਸ ਦਿੰਦੇ ਆ ਜੀ। ਹਾਂਜੀ ਹਾਂਜੀ, ਹੋ ਗਈ ਤੇਰਾਂ ਮਹੀਨਿਆਂ ਦੀ ਹੋਏ ਸਾਰੀ।
ਤੇ ਆਹ ਦੇਖ ਸਕਦੇ, ਇੱਥੋਂ ਅੰਦਾਜ਼ਾ ਤੁਸੀਂ ਲਾ ਸਕਦੇ ਜੇ ਵੀ ਆਹ ਪਿਛਲੇ ਸੂਏ ਦੀ ਕੱਟੀ ਇਹਦੀ ਇਹੋ ਜਿਹੀ ਆ, ਤੇ ਹੁਣ ਵੀ ਜਿਹੜਾ ਬੱਚਾ ਜਿਹੜਾ ਆਊਗਾ ਚੰਗਾ ਹੀ ਬੱਚਾ ਆਉਣਾ ਵਾ।
ਇਹ ਟੀਕਾ ਕਰਾਇਆ
ਚੰਗਾ। ਹੁਣ ਤੁਸੀਂ ਕੱਟੀ ਤੇ ਸਿੰਗ ਸੁੰਗ ਮੁੜ ਗਏ ਚੰਗੀ ਤਰ੍ਹਾਂ। ਇੱਕ ਵਾਰੀ ਦਿਖਾਇਓ ਚਿਹਰਾ ਇਹਦਾ ਇੱਧਰ ਨੂੰ। ਹਾਂ, ਦੇਖ ਸਕਦੇ ਜੀ, ਸੋਹਣੀ ਕੱਟੀ ਆ ਜਿਹੜੀ। ਤੇ ਐਰ ਕੇ ਵੀ।
ਪਿਓਰ ਬਾਬਾ ਜੀ, ਪਿਓਰ ਜਾਮਨੂ ਵਰਗਾ ਰੰਗ ਵੇਖੋ, ਹੈ ਜੈਡ ਬਲੈਕ ਆ, ਬਸ ਪੂਛ ਮਾੜੀ ਚਿੱਟੀ ਹੈ।
ਹਾਂਜੀ ਹਾਂਜੀ, ਠੀਕ ਆ
ਐਰਕਾਂ ਵੀ ਟੀਕਾ ਬਹੁਤ ਨਸਲ ਦਾ ਲੱਗਾ ਇਹਨੂੰ।
ਠੀਕ ਆ।
ਹਾਂਜੀ, ਬਾਰਾਂ ਸੌ ਦਾ ਕਹਿੰਦੇ ਟੀਕਾ ਲਵਾਇਆ ਐਰਕਾਂ।
ਅੱਛਾ
ਬਾਕੀ ਇਹ ਝੋਟੀ ਦਾ ਮੁੱਲ ਫੋਨ ਤੇ ਕਰਾਂਗੇ, ਜੇ ਕਿਸੇ ਨੇ ਵੀਰ ਨੇ ਲੈਣੀ ਉਹ ਸ਼ੌਂਕ ਨਾਲ ਕੋਈ ਲਵੇ, ਭਾਵੇਂ ਝੋਟੀ ਘਰ ਰੱਖੇ, ਦੁੱਧ ਕੱਢੂ ਐਰਕਾਂ ਸੋਲਾਂ ਲੀਟਰ, ਪੰਦਰਾਂ ਸੋਲਾਂ ਦੇ ਵਿੱਚ ਜਾਊ ਦੁੱਧ।
ਅੱਛਾ, ਇਹ ਆ ਕਿ ਹੁਣ ਥੋੜੀ ਜਿਹੀ ਕੱਚੀ ਤਾਂ ਕਰਕੇ ਫੋਨ ਤੇ ਆ ਵੀ ਉਸ ਹਿਸਾਬ ਨਾਲ ਸਾਂਭ ਛੱਡ ਕੇ ਦੇ ਦੋਗੇ।
ਹਾਂਜੀ, ਅਜੇ ਹਫ਼ਤਾ ਖੜਦੀ ਝੋਟੀ, ਦੇਣੇ ਦੇ ਆਧਾਰ ਕੱਲ੍ਹ ਦੇ ਪੂਰੇ ਹੋ ਗਏ ਆ, ਬਸ ਇਹੋ ਹੀ ਦੱਸ ਦੇਣਾ। ਹਾਂਜੀ ਹਾਂਜੀ, ਦੇ ਦਾਂਗੇ, ਕੋਈ ਨਹੀਂ।
ਕੋਈ ਫੋਨ ਲਾਵੇ ਝੋਟੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਦੇ ਦੋਗੇ ਜਾਇਜ਼ ਹੀ, ਹਨਾ?
ਹਾਂਜੀ ਹਾਂਜੀ, ਆਹੋ, ਕੋਈ ਨਹੀਂ, ਦੇ ਦਾਂਗੇ ਝੋਟੀ। ਹਾਂਜੀ, ਆਓ ਡਾ ਬੱਚਾ ਲਾਇਆ ਮਾੜਾ ਜਿਹਾ ਕੱਟੀ।
ਠੀਕ ਹੈ। ਤੇ ਇਹਦੇ ਥਾਣੇ ਕਰੀ ਦੇਖ ਸਕਦੇ ਲੱਗ।
ਉਹ ਬੱਚੇ ਫੋਟੋ ਦਾ ਮੂੰਹ ਆਖਰ ਤੇ ਕੱਟੀ ਵਾਲਾ ਕਰਾ ਦਿੰਦਾ।
ਆਹ ਕੱਟੀ ਜਿਹੜੀ ਤੁਹਾਨੂੰ ਦਿਖਾਉਣੀ ਆ, ਨੀਲੀ ਦੀ ਕੱਟੀ ਆ ਇਹਦੇ ਮਗਰ। ਕੱਟੀ ਦੇ ਨਿਸ਼ਾਨੀਆਂ ਸਾਰੀਆਂ ਪੂਰੀਆਂ ਨੀਲੀ ਦੀਆਂ,
ਹਾਂਜੀ, ਪੂਰੀ ਮਾਂ ਵਰਗੀ ਹੈ ਕੱਟੀ ਬਾਬਾ ਜੀ। ਆ ਮੂੰਹ ਤੋਂ ਥੋੜਾ ਜਿਹਾ ਹੈਗਾ ਡਿਜ਼ਾਈਨ ਵੱਖਰਾ, ਬਾਕੀ ਪੂਰਾ ਹੋ ਰਿਹਾ।
ਬਾਕੀ ਅਗਲੇ ਪਿਛਲੇ ਸਾਰੀਆਂ ਨਿਸ਼ਾਨੀਆਂ ਵਾ।
ਹਾਂਜੀ, ਸਾਰੀਆਂ ਨਿਸ਼ਾਨੀਆਂ। ਕੱਟੀ ਵੀ ਪਲੀ ਹੈ ਪੂਰੀ ਆ ਪੰਦਰਾਂ ਦਿਨਾਂ ਦੀ।
ਸਾਂਭੀ ਆ ਕੱਟੀ ਨੇ ਵੀ ਦੁੱਧ ਚੰਗਾ ਛੱਡਿਆ ਵਾ।
ਹਾਂਜੀ ਹਾਂਜੀ ਹਾਂਜੀ। ਹੁਣ ਜਿਹੜਾ ਡੰਗਰ ਤੁਹਾਨੂੰ ਪਤਾ ਦੁੱਧ ਦਿੰਦਾ, ਉਹ ਕੱਟੀ ਵੀ ਉਹਦੀ ਪਲਦੀ ਡੰਗਰ ਦੀ, ਕਿਉਂਕਿ ਦੁੱਧ ਲੋਕ ਛੱਡਦੇ ਆ।
ਹਾਂਜੀ ਹਾਂਜੀ ਹਾਂਜੀ
ਜਿਹਨੇ ਦੁੱਧ ਹੀ ਛੇ ਸੱਤ ਕਿਲੋ ਦੇਣਾ, ਉਹਦਾ ਡੰਗਰ ਕੱਟੀ ਕਿੱਥੋਂ ਪਾਲਣੀ।
ਹਾਂਜੀ। ਹਾਂ, ਦੇਖ ਸਕਦੇ ਜੀ, ਪਸਮ ਕੇ ਥਣ ਪੂਰਾ ਵਧੀਆ ਕਰਦੀ ਇਹ ਵੀ। ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ, ਤੇ ਅਗਲੇ ਥਣਾਂ ਦਾ ਵੀ ਦਿਖਾ ਦਈਏ। ਹਾਂ, ਦੇਖ ਸਕਦੇ ਜੀ। ਠੀਕ ਹੈ ਜੀ, ਤੋਰ ਦੋ ਫਿਰ ਇੱਕ ਨਹੀਂ।
ਤੋੜ ਕੇ ਮਾੜੀ
ਬਾਕੀ ਚਵਾ ਜਿਹੜਾ ਸਾਫ਼ ਆ, ਬਾਕੀ ਤੁਸੀਂ ਆਪਣੀ ਆਪ ਚਵਾਈ ਕਰਕੇ, ਹੱਥੀਂ ਚਵਾਈ ਕਰਕੇ ਖੜਨੇ।
ਚੁਆਈ ਕਰਕੇ ਬਾਬਾ ਜੀ, ਤਸੱਲੀ ਕਰਕੇ ਖੜੇ ਕੋਈ। ਹੁਣ ਵੀ ਤੋੜ ਕੇ ਬੜੇ
ਥੱਲੇ ਹੁਣ ਦੇਖ ਸਕਦੇ ਜੀ। ਲੈ ਜਾ ਵੀਰ ਜੀ ਬੰਦ।
ਐ ਬਾਬਾ ਜੀ ਨੁੱਚੜ ਜਾਂਦੀ ਆ ਜਦੋਂ ਚੋਲੀ ਆ, ਪੂਰਾ ਚੱਡਾ ਨਿਚੋੜ ਦਿੰਦੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਬਾਬਾ ਜੀ ਉਹਦਾ ਮੰਗਣ ਨੂੰ ਤੇ ਇਹਦਾ ਇੱਕ ਲੱਖ ਦਸ ਹਜ਼ਾਰ ਮੰਗੀਦਾ ਵਾ, ਲੱਖ ਦੀ ਦੇ ਦਈਏ,
ਅੱਛਾ, ਵਿੱਚੋਂ ਕਰ ਦਈਏ ਕਿ ਮਾਨਤਾ ਨਾ ਪਚਾਨਵੇਂ ਹਜ਼ਾਰ ਦੇ।
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਪਚਾਨਵੇਂ ਹਜ਼ਾਰ ਦੀ ਵਿੱਚ ਛੋਟ ਛਾਟ ਕਰ ਦਾਂਗੇ, ਫੋਨ ਲਾਵੇ, ਕੋਈ ਗੱਲ ਨਹੀਂ।
ਚਲੋ ਕੋ ਫੋਨ ਲਾ ਫੋਨ ਲਾਵੇ ਮਾਨਤਾਨ ਕਰ ਦੋਗੇ ਵਿੱਚ।
ਹਾਂ, ਮਾਨਤਾਨ ਕਰ ਦਾਂਗੇ। ਉਹ ਝੋਟੀ ਕੋਈ ਯਾਦ ਕਰੂ, ਜੇ ਜੋੜਾ ਕੋ ਖੜੂਗਾ ਨਾ ਫੇਰ ਮਾਨਤਾਨ ਕਰਾਂਗੇ ਵਧੀਆ।
ਅੱਛਾ ਅੱਛਾ,
ਜੋੜਾ ਪਾ ਲੇ ਕੋਈ ਤਾਂ ਮੈਂ ਕਹਿੰਦਾ ਵੀ ਦੁੱਧ ਪੱਚੀ ਛੱਬੀ ਲੀਟਰ ਦੋਵੇਂ ਦੇਈ ਜਾਣਾ, ਦੋਵਾਂ ਨੇ ਵਧੀਆ ਘਰ ਰੱਖ ਕੇ ਪੱਚੀ ਛੱਬੀ ਲੀਟਰ ਵੇਚੀ ਜਾਵੇ ਭਾਵੇਂ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ।
ਹਾਂ, ਤਸੱਲੀ ਕਰਕੇ ਆਪਣੀ ਖੜੇ ਦੋ ਤਿੰਨ ਟਾਈਮ ਚ ਹੋ ਗਏ। ਇਹਦੇ ਥੱਲੇ ਗਿਆਰਾਂ ਲੀਟਰ ਆ, ਉਹਦੇ ਥੱਲੇ ਇਸ ਟਾਈਮ ਚੌਦਾਂ ਤੇਰਾਂ ਚੌਦਾਂ ਇੱਥੇ ਕਿ ਜਿਹੜਾ ਹੈਗਾ ਦੁੱਧ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।